ਪੰਜਾਬ ਦੇ ਲੋਕ ਜਿਹੜੇ ਆ, ਉਹ ਸਮਝ ਚੁੱਕੇ ਆ ਕਿ ਔਰ ਜਿੰਨਾ ਸਾਡੀ ਗੱਲ ਨੂੰ ਧਿਆਨ ਨਾਲ ਸੁਣਿਆ ਔਰ ਜਿੱਦਾਂ ਅਮਲ ਦੇ ਵਿੱਚ ਲਿਆਂਦਾ, ਬਹੁਤ ਸਾਰੇ ਪਰਿਵਾਰ ਉਸ ਤੋਂ ਬਾਅਦ ਸਾਡੇ ਕੋਲ ਆਏ, ਕੋਈ ਬੱਚਿਆਂ ਨੂੰ ਦਾਖਲ ਕਰਾਉਣ ਲਈ, ਕੋਈ ਸ਼ਿਕਾਇਤਾਂ ਵੀ ਲੈ ਕੇ ਆ ਕਿ ਫਲਾਣਾ ਬੰਦਾ ਵੇਚਦਾ ਜੀ, ਫਲਾਣਾ ਕਰਦਾ। ਸੋ ਮੈਂ ਸਮਝਦਾ ਕਿ ਇੰਨਾ ਪਿਆਰ ਸਤਿਕਾਰ ਜਿਹੜਾ ਇਹਨਾਂ ਦੇ ਰਿਣੀ ਰਹਾਂਗੇ ਸਦਾ। ਫਿਰ ਅਸੀਂ ਆਪ ਆਪਣੀ ਸਰਕਾਰ ਚੋਂ 52 ਕਰੋੜ ਰੁਪਈਆ ਕੱਢ ਕੇ ਮਾਨ ਸਾਹਿਬ ਨੇ ਐਂਟੀ ਡਰੋਨ ਸਿਸਟਮ ਜਿਹੜਾ ਇਹ ਲਿਆਂਦਾ। ਕੱਲ ਤਿੰਨ ਜਿਹੜੇ ਨੌ ਹੋਣੇ, ਕੱਲ ਤਿੰਨ ਜਿਹੜੇ ਉਹ ਜਾਰੀ ਹੋ ਗਏ।
Drone system, anti drone system ਆਇਆ, ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪਏਗਾ, ਕਿਉਂਕਿ ਲਗਾਤਾਰ, ਕਿਉਂਕਿ ਜਿਹੜਾ ਸਾਡਾ ਗੁਆਂਢੀ ਮੁਲਕ ਆ, ਉਹਦੇ ਵਿੱਚ ਅਜਿਹੀਆਂ ਸ਼ਰਾਰਤਾਂ ਕੀਤੀਆਂ ਜਾਂਦੀਆਂ, ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕੀਤਾ ਜਾਂਦਾ।
ਅਸੀਂ ਸਰ ਕੋਈ ਡਰੋਨ ਜਿਹੜਾ ਆਉਣ ਨਹੀਂ ਦੇਣਾ ਹੁਣ, ਭਾਵੇਂ ਜੋ ਮਰਜ਼ੀ ਹੋਵੇ।
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਪੰਜਾਬ ਸਰਕਾਰ ਵੱਲੋਂ ਮਿਸ਼ਨ ਚਲਾਇਆ ਗਿਆ ਯੁੱਧ ਨਸ਼ਿਆਂ ਵਿਰੁੱਧ। ਲਗਭਗ 4 ਤੋਂ 3, 4 ਮਹੀਨਿਆਂ ਦੇ ਕਰੀਬ ਜਿਹੜਾ ਇਹ ਮਿਸ਼ਨ ਚੱਲਿਆ। ਜੇ ਹਲਕਾ ਅਜਨਾਲਾ ਦੀ ਗੱਲ ਕਰੀਏ ਤੇ ਹਲਕਾ ਅਜਨਾਲਾ ਦੇ ਵਿੱਚ 182 ਪਿੰਡਾਂ ਨੂੰ ਜਿਹੜਾ ਇਹਨਾਂ ਨੇ ਕਵਰ ਕੀਤਾ ਤੇ ਹਲਕਾ ਅਜਨਾਲੇ ਦੀਆਂ, ਜੇ ਆਪਾਂ ਸ਼ਹਿਰੀ ਅਜਨਾਲੇ ਦੀ ਗੱਲ ਕਰੀਏ, ਕਸਬਾ ਰਮਦਾਸ ਦੀ ਗੱਲ ਕਰੀਏ, ਵੱਖ-ਵੱਖ ਵਾਰਡਾਂ ਦੇ ਵਿੱਚ ਵੀ ਜਿਹੜੀਆਂ ਇਹ ਸਹੁੰ ਸਮਾਰੋਹ ਚਲਾਏ ਗਏ ਨੇ, ਜਿਸ ਵਿੱਚ ਵੱਡੇ ਪੱਧਰ ਤੇ ਲੋਕਾਂ ਨੇ ਸ਼ਿਰਕਤ ਕੀਤੀ ਹੈ। ਤੇ ਜੇ ਨਸ਼ਿਆਂ ਦੀ ਗੱਲ ਕਰੀਏ ਤੇ ਬੜੇ ਵੱਡੇ ਪੱਧਰ ਤੇ ਨਸ਼ਿਆਂ ਨੂੰ ਰੋਕਣ ਵਾਸਤੇ ਜਿਹੜੀ ਸਰਕਾਰ ਸਹਾਈ ਹੋਈ ਹੈ, ਉਸ ਨਾਲ ਸਾਡੇ ਨਾਲ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਮੌਜੂਦ ਨੇ। ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਵੱਡੀ ਮੁਹਿੰਮ ਸੀਗੀ ਤੁਹਾਡੇ ਵੱਲੋਂ, ਅੱਜ ਹਲਕੇ ਪੂਰੇ ਨੂੰ ਕਵਰ ਕੀਤਾ ਗਿਆ।
ਬਹੁਤ ਬਹੁਤ ਵੱਡੀ ਮੁਹਿੰਮ ਸੀ ਔਰ ਇਹ ਬੜਾ ਚੰਗਾ ਹੋਇਆ ਕਿ ਅਸੀਂ ਗਰਾਊਂਡ ਤੇ ਗਏ, ਗਰਾਊਂਡ ਤੇ ਆ ਕੇ ਸਾਨੂੰ ਪਤਾ ਵੀ ਲੱਗਾ ਔਰ ਲੋਕਾਂ ਨੇ ਜਿੰਨਾ ਪਿਆਰ ਦਿੱਤਾ, ਬਹੁਤ ਪਿਆਰ ਦਿੱਤਾ ਲੋਕਾਂ ਨੇ। ਜਿੱਥੇ ਵੀ ਮੈਂ ਗਿਆ, ਲੋਕ ਲਾਈਨਾਂ ਲਾ ਲਾ ਕੇ ਆ ਗਏ, ਬੜੇ ਵੱਡੇ ਇਕੱਠ ਹੋਏ ਪਿੰਡਾਂ ਦੇ ਵਿੱਚ। ਤੇ ਮਤਲਬ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਜਿਹੜੇ ਆ, ਉਹ ਸਮਝ ਚੁੱਕੇ ਆ ਕਿ ਪਹਿਲੀਆਂ ਸਰਕਾਰਾਂ ਜਿਹੜੀਆਂ ਸੀ, ਅਕਾਲੀ, ਕਾਂਗਰਸੀ, ਬੀਜੇਪੀ ਵਾਲੇ, ਉਹਨਾਂ ਨੇ ਪਿਛਲੇ 25 ਸਾਲ 'ਚ ਨਸ਼ਿਆਂ ਦੇ ਖਿਲਾਫ ਕੁਝ ਨਹੀਂ ਕੀਤਾ। ਅੱਜ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਤੇ ਮੁੱਖ ਮੰਤਰੀ ਸਾਹਿਬ ਖੁਦ ਲੱਗੇ ਆ ਔਰ ਇਹਦੇ ਰਿਜ਼ਲਟ ਬੜੇ ਅੱਛੇ ਆ ਰਹੇ।
ਧਾਲੀਵਾਲ ਸਾਹਿਬ, ਲਗਾਤਾਰ 182 ਦੇ ਕਰੀਬ ਆਪਣੇ ਹਲਕਾ ਅਜਨਾਲਾ ਦੇ ਪਿੰਡ ਤੁਸੀਂ ਕਵਰ ਕੀਤੇ, ਨਾਲ ਕਸਬਾ ਰਮਦਾਸ ਦੀਆਂ ਵਾਰਡਾਂ ਕਵਰ ਕੀਤੀਆਂ। ਹਲਕਾ ਤਹਿਸੀਲ ਅਜਨਾਲਾ ਦੀ ਗੱਲ ਕਰੀਏ, ਤੁਸੀਂ ਇਸ ਵੇਲੇ ਅਜਨਾਲਾ ਸ਼ਹਿਰੀ ਦੀਆਂ ਵਾਰਡਾਂ ਜਿਹੜੀਆਂ ਕਵਰ ਕਰ ਰਹੇ ਹੋ, ਕਿੰਨਾ ਕੁ ਪਿਆਰ ਮਿਲਿਆ ਲੋਕਾਂ ਦਾ ਜੇ ਗੱਲ ਕਰੀਏ?
ਬਹੁਤ ਜ਼ਿਆਦਾ ਪਿਆਰ, ਬਹੁਤ ਜ਼ਿਆਦਾ ਜੀ। ਮੈਂ ਤਾਂ ਹੱਥ ਜੋੜ ਕੇ ਸਾਰੇ ਹਲਕੇ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿੰਨਾ ਉਹਨਾਂ ਨੇ ਪਿਆਰ ਦਿੱਤਾ, ਜਿੰਨਾ ਸਤਿਕਾਰ ਦਿੱਤਾ ਔਰ ਜਿੰਨਾ ਸਾਡੀ ਗੱਲ ਨੂੰ ਧਿਆਨ ਨਾਲ ਸੁਣਿਆ ਔਰ ਜਿੱਦਾਂ ਅਮਲ ਦੇ ਵਿੱਚ ਲਿਆਂਦਾ, ਬਹੁਤ ਸਾਰੇ ਪਰਿਵਾਰ ਉਸ ਤੋਂ ਬਾਅਦ ਸਾਡੇ ਕੋਲ ਆਏ, ਕੋਈ ਬੱਚਿਆਂ ਨੂੰ ਦਾਖਲ ਕਰਾਉਣ ਲਈ, ਕੋਈ ਸ਼ਿਕਾਇਤਾਂ ਵੀ ਲੈ ਕੇ ਆ ਕਿ ਫਲਾਣਾ ਬੰਦਾ ਵੇਚਦਾ ਜੀ, ਫਲਾਣਾ ਕਰਦਾ। ਸੋ ਮੈਂ ਸਮਝਦਾ ਕਿ ਇੰਨਾ ਪਿਆਰ ਸਤਿਕਾਰ ਜਿਹੜਾ ਇਹਨਾਂ ਦੇ ਰਿਣੀ ਰਹਾਂਗੇ ਸਦਾ। ਬਹੁਤ ਮਤਲਬ ਇਹਨਾਂ ਦਾ ਧੰਨਵਾਦ ਕਿ ਇਹਨਾਂ ਨੇ ਇੰਨਾ ਮਤਲਬ ਪਿਆਰ ਸਤਿਕਾਰ।
ਬਿਲਕੁਲ, ਸਰਹੱਦ ਤੋਂ ਪਾਰ ਜਿਹੜਾ ਨਸ਼ਾ ਤਸਕਰ ਬੈਠੇ ਨੇ, ਉਹਨਾਂ ਵੱਲੋਂ ਇਹ ਕੋਚੀਆਂ ਸਾਜ਼ਿਸ਼ਾਂ ਕੀਤੀਆਂ ਜਾਂਦੀਆਂ, ਜਿਸ ਨਾਲ ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕੀਤਾ ਜਾਂਦਾ। ਪਰ ਪੰਜਾਬ ਸਰਕਾਰ ਵੱਲੋਂ ਇੱਕ ਟੀਚਾ ਮਿੱਥਿਆ ਗਿਆ ਹੈ ਕਿ ਐਂਟੀ ਡਰੋਨ ਸਿਸਟਮ ਲਾਇਆ ਜਾਊਗਾ, ਜਿਹਦੇ ਨਾਲ ਡਰੋਨ ਨਹੀਂ ਆਉਣਗੇ, ਉਹ ਡਰੋਨ ਫੜੇ ਜਾਣਗੇ ਤੇ ਜਿਹੜੇ ਇਹ ਵੈਪਨਸ ਆਉਂਦੇ ਨੇ ਜਾਂ ਹੋਰ ਕਿਸੇ ਪ੍ਰਕਾਰ ਦਾ ਜਿਹੜਾ ਨਸ਼ਾ ਹੁੰਦਾ, ਇਸ ਤੇ ਵੀ ਪੂਰੀ ਠੱਲ ਪਵੇਗੀ।
ਅਸੀਂ 3 ਮਹੀਨੇ ਪਹਿਲਾਂ ਕੈਬਨਿਟ ਦੇ ਵਿੱਚ ਇਹ ਫੈਸਲਾ ਕੀਤਾ ਸੀਗਾ, ਕਿਉਂਕਿ ਪਹਿਲਾਂ ਅਸੀਂ ਕੇਂਦਰ ਸਰਕਾਰ ਨੂੰ ਕਹਿੰਦੇ ਰਹੇ ਮਾਨ ਸਾਹਿਬ, ਉਹਨਾਂ ਨੇ ਸਾਡੀ ਮਦਦ ਨਹੀਂ ਕੀਤੀ।
ਫਿਰ ਅਸੀਂ ਆਪ ਆਪਣੀ ਸਰਕਾਰ ਚੋਂ 52 ਕਰੋੜ ਰੁਪਈਆ ਕੱਢ ਕੇ ਮਾਨ ਸਾਹਿਬ ਨੇ ਐਂਟੀ ਡਰੋਨ ਸਿਸਟਮ ਜਿਹੜਾ ਇਹ ਲਿਆਂਦਾ। ਕੱਲ ਤਿੰਨ ਜਿਹੜੇ ਨੌ ਹੋਣੇ, ਕੱਲ ਤਿੰਨ ਜਿਹੜੇ ਉਹ ਜਾਰੀ ਹੋ ਗਏ। ਅਰਵਿੰਦ ਕੇਜਰੀਵਾਲ ਜੀ ਤੇ ਮਾਨ ਸਾਹਿਬ ਦੋਵੇਂ ਆਏ ਸੀਗੇ, ਉਹਨਾਂ ਨੇ ਬਹੁਤ ਵਧੀਆ ਕੀਤਾ। ਇਸ ਡਰੋਨ ਸਿਸਟਮ ਦੇ ਆਉਣ ਤੋਂ ਬਾਅਦ ਹੁਣ ਅਸੀਂ ਆਪਣੇ ਇਲਾਕਿਆਂ ਦੇ ਵਿੱਚ ਨਸ਼ੇ ਦਾ ਜਿਹੜਾ ਕੰਟਰੋਲ ਕਰ ਲਾਂਗੇ।
ਪਰ ਲੱਗਦਾ ਕਿ ਇਹ ਜਿਹੜਾ drone system, anti drone system ਆਇਆ, ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪਏਗਾ? ਕਿਉਂਕਿ ਲਗਾਤਾਰ, ਕਿਉਂਕਿ ਜਿਹੜਾ ਸਾਡਾ ਗੁਆਂਢੀ ਮੁਲਕ ਹੈ, ਉਹਦੇ ਵਿੱਚ ਅਜਿਹੀਆਂ ਸ਼ਰਾਰਤਾਂ ਕੀਤੀਆਂ ਜਾਂਦੀਆਂ, ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕੀਤਾ ਜਾਂਦਾ।
ਅਸੀਂ ਸਰ ਕੋਈ ਡਰੋਨ ਜਿਹੜਾ ਆਉਣ ਨਹੀਂ ਦੇਣਾ ਹੁਣ, ਭਾਵੇਂ ਜੋ ਮਰਜ਼ੀ ਹੋਵੇ।
ਬਿਲਕੁਲ, ਲਗਾਤਾਰ ਤਸਵੀਰਾਂ 'ਚ ਤੁਸੀਂ ਦੇਖ ਰਹੇ ਕਿ ਇੱਥੇ ਸਾਬਕਾ ਕੈਬਨਿਟ ਮੰਤਰੀ ਅਤੇ ਹਲਕਾ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਸੀਗੇ ਪਹੁੰਚੇ ਸੀਗੇ, ਜਿਨ੍ਹਾਂ ਵੱਲੋਂ ਅੱਜ ਭਰੀਆਂ ਮੀਟਿੰਗਾਂ ਨੂੰ ਅਟੈਂਡ ਕੀਤਾ ਗਿਆ। ਉਸ ਤੋਂ ਬਾਅਦ 'ਚ ਜੇ ਮੈਂ ਸਰਕਾਰੀ ਸਕੂਲ ਦੀ ਗੱਲ ਕਰਾਂ ਕੰਨਿਆ ਦੀ, ਜਿੱਥੇ ਵਿੱਚ ਕਿ ਭਰਵੀਂ ਜਿਹੜਾ ਇਕੱਠ ਸੀਗਾ ਲੋਕਾਂ ਵੱਲੋਂ ਵੱਡੇ ਪੱਧਰ ਤੇ ਜਿਹੜਾ ਆਣ ਕੇ ਇਸ ਮੀਟਿੰਗ ਦੇ ਵਿੱਚ ਜਿਹੜੀ ਅੱਜ ਸਹੁੰ ਚੁੱਕੀ ਗਈ ਹੈ। ਨਾਲ ਨਾਲ ਕਿਤੇ ਨਾ ਕਿਤੇ ਇੱਕ ਵੱਡਾ ਵਿਸ਼ਵਾਸ ਵੀ ਦਿਵਾਇਆ ਗਿਆ ਧਾਲੀਵਾਲ ਸਾਹਿਬ ਵੱਲੋਂ ਕਿ ਜਿਹੜਾ ਨਸ਼ੇ ਨੂੰ ਜਿਹੜਾ ਵਾ ਉਹ ਜੜ ਤੋਂ ਖਤਮ ਕੀਤਾ ਜਾਵੇਗਾ। ਜੇ ਪੰਜਾਬ ਸਰਕਾਰ ਦੀ ਗੱਲ ਕਰੀਏ ਤੇ ਪੰਜਾਬ ਸਰਕਾਰ ਵੱਲੋਂ ਵੀ ਵੱਡੇ ਉਪਰਾਲੇ ਕੀਤੇ ਗਏ ਨੇ। ਸਾਡੇ ਨਾਲ ਇੱਥੇ ਸ਼ਹਿਰੀ ਪ੍ਰਧਾਨ ਵੀ ਮੌਜੂਦ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਹਾਡੇ ਵੱਲੋਂ ਮੀਟਿੰਗ ਆਯੋਜਨ ਕੀਤਾ ਗਿਆ ਸੀ, ਕਾਫੀ ਵੱਡਾ ਹੰਗਾਰਾ ਮਿਲਿਆ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਸਾਬਕਾ ਕੈਬਨਿਟ ਮੰਤਰੀ ਪੰਜਾਬ ਦਾ ਧੰਨਵਾਦ ਕਰਦਾ ਕਿ ਜੋ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਉਹਨਾਂ ਨੇ ਇਹ ਮੁਹਿੰਮ ਛੇੜੀ ਆ। ਮੈਂ ਇਸ ਦੀ ਬਹੁਤ ਸ਼ਲਾਘਾ ਕਰਦਾ, ਕਿਉਂਕਿ ਜਿੰਨਾ ਚਿਰ ਤੱਕ ਅਸੀਂ ਨਸ਼ਾ ਕਰਨ ਵਾਲੇ ਬੰਦਿਆਂ ਨੂੰ, ਨਸ਼ਾ ਕਰਨ ਵਾਲੇ ਦੇ ਘਰਦਿਆਂ ਨੂੰ ਜਾਗਰੂਕ ਨਹੀਂ ਕਰਾਂਗੇ, ਠੀਕ ਹੈ, ਓਨਾ ਚਿਰ ਤੱਕ ਇਸ ਚੀਜ਼ ਤੇ ਜਿਹੜਾ ਠੱਲ ਨਹੀਂ ਪੈ ਸਕਦੀ। ਇਹ ਬਹੁਤ ਵਧੀਆ ਉਪਰਾਲਾ ਹੈ। ਇਸ ਵਿੱਚ ਸਾਨੂੰ ਸਾਰਿਆਂ ਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਜਿਹੜਾ ਵੀ ਬੰਦਾ ਨਸ਼ਾ ਕਰਦਾ, ਉਸ ਬੰਦੇ ਨੂੰ ਪ੍ਰੇਰਨਾ ਚਾਹੀਦਾ ਵਾ ਤੇ ਔਰ ਉਸ ਬੰਦੇ ਨੂੰ ਪ੍ਰੇਰ ਕੇ ਇਸ ਨਸ਼ਿਆਂ ਦੀ ਦਲਦਲ ਚੋਂ ਕੱਢਣਾ ਚਾਹੀਦਾ।
ਪਰ ਤੁਸੀਂ ਵਾਰਡ ਨੰਬਰ 7 ਦੇ ਇੰਚਾਰਜ ਵੀ ਹੋ, ਸ਼ਹਿਰੀ ਪ੍ਰਧਾਨ ਵੀ ਹੋ, ਤੁਹਾਡੇ ਮੰਮੀ ਜਿਹੜੇ ਨੇ ਉਹ ਐਮਸੀ ਵੀ ਨੇ। ਕੀ ਲੱਗਦਾ ਕਿ ਅਜਿਹੀਆਂ ਮੀਟਿੰਗਾਂ ਨਾਲ ਕਿੰਨਾ ਕੁ ਫਰਕ ਪਿਆ?
ਬਹੁਤ ਬਹੁਤ ਫਰਕ ਪਿਆ ਜੀ। ਅਸੀਂ ਤੇ ਇੱਥੇ ਇਹ ਵੀ ਗੱਲ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਤੇ ਜਿਹੜੇ ਲੋਕ ਸ਼ਹਿਰ ਦੀ ਨੁਮਾਇੰਦਗੀ ਕਰਦੇ ਨੇ, ਸਿਆਸਤ ਕਰਦੇ ਨੇ, ਜਿਨ੍ਹਾਂ ਲੋਕਾਂ ਨੇ ਕੌਂਸਲਰ ਦੀ ਇਲੈਕਸ਼ਨ ਲੜਨੀ ਹੈ, ਐਮਐਲਏ ਦੀ ਇਲੈਕਸ਼ਨ ਲੜਨੀ ਜਾਂ ਐਮਪੀ ਦੀ ਇਲੈਕਸ਼ਨ ਲੜਨੀ ਆ, ਸਭ ਤੋਂ ਪਹਿਲਾਂ ਤੇ ਉਹਨਾਂ ਨੂੰ ਇਸ ਜਿਹੜੇ ਕੋਹੜ ਦੇ ਵਿੱਚੋਂ ਨਿਕਲਣਾ ਪਊਗਾ। ਮੈਂ ਤੇ ਇਹ ਵੀ ਕਹਿਣਾ ਕਿ ਜਿਹੜਾ ਬੰਦਾ ਤੁਹਾਡਾ ਨੁਮਾਇੰਦਾ ਹੋਣਾ ਚਾਹੀਦਾ, ਉਹ ਭਾਵੇਂ ਸ਼ਹਿਰ ਦਾ ਆ, ਭਾਵੇਂ ਹਲਕੇ ਦਾ ਆ, ਭਾਵੇਂ ਉਹ ਤੁਹਾਡਾ ਮੈਂਬਰ ਪਾਰਲੀਮੈਂਟ ਆ, ਉਹ ਵੀ ਜਿਹੜਾ ਵਾ, ਉਹ ਬੰਦਾ ਵੀ ਜਿਹੜਾ ਵਾ ਨਸ਼ਾ ਨਹੀਂ ਕਰਦਾ ਹੋਣਾ ਚਾਹੀਦਾ, ਠੀਕ ਆ। ਜੇ ਤੁਸੀਂ ਕੌਂਸਲਰ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਇਹ ਦੇਖੋ ਕਿ ਤੁਹਾਡਾ ਜਿਹੜਾ ਨੁਮਾਇੰਦਾ ਆ, ਉਹ ਤੁਹਾਨੂੰ ਜਿਹੜਾ ਉਹ ਬੰਦਾ ਆਪ ਖੁਦ ਜਿਹੜਾ ਵਾ ਨਸ਼ਾ ਕਰਦਾ ਕਿ ਨਹੀਂ ਕਰਦਾ, ਕਿ ਉਹ ਸਹੀ ਪ੍ਰੇਰ ਸਕਦਾ ਵਾ ਕਿਸੇ ਨੂੰ ਕਿ ਨਹੀਂ ਪ੍ਰੇਰ ਸਕਦਾ। ਮੇਰੀ ਸੋਚ ਇਹ ਆਂਦੀ ਹੈ ਕਿ ਜੇ ਤੁਸੀਂ ਖੁਦ ਜਿਹੜਾ ਵਾ ਇਸ ਚੀਜ਼ ਤੇ ਪਹਿਰਾ ਦਿਓਗੇ ਤੇ ਫਿਰ ਹੀ ਜਿਹੜਾ ਵਾ ਲੋਕ ਜਿਹੜਾ ਵਾ ਤੁਹਾਡੀ ਗੱਲ ਨੂੰ ਹੋਰ ਜਿਹੜਾ ਵਾ ਉਹ ਧਿਆਨ ਨਾਲ ਸੁਣਨਗੇ ਔਰ ਇਸ ਚੀਜ਼ ਤੇ ਜਿਹੜਾ ਵਾ ਉਹ ਫਿਰ ਹੀ ਠੱਲ ਪੈ ਸਕਦੀ ਹੈ।
ਬਿਲਕੁਲ, ਲਗਾਤਾਰ ਤੁਸੀਂ ਤਸਵੀਰਾਂ 'ਚ ਦੇਖਿਆ ਕਿ ਜਿਸ ਤਰੀਕੇ ਨਾਲ ਸਾਬਕਾ ਕੈਬਨਿਟ ਮੰਤਰੀ ਅਤੇ ਹਲਕਾ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਲਗਾਤਾਰ 182 ਪਿੰਡਾਂ ਦੇ ਵਿੱਚ ਜਿਹੜੀਆਂ ਮੀਟਿੰਗਾਂ ਕੀਤੀਆਂ ਗਈਆਂ ਨੇ। ਉਸ ਤੋਂ ਬਾਅਦ 'ਚ ਜੇ ਗੱਲ ਕਰੀਏ, ਅੱਜ ਫਾਈਨਲ ਦਿਨ ਸੀਗਾ, ਲਾਸਟ ਦਿਨ ਸੀਗਾ ਦੂਜੇ ਪੜਾਅ ਦੇ ਵਿੱਚ, ਜਿਹੜਾ ਕਿ ਅੱਜ ਗਰਲਸ ਸਕੂਲ ਦੇ ਵਿੱਚ ਆਣ ਕੇ ਸਮਾਪਤੀ ਹੋਈ ਹੈ, ਜਿੱਥੇ ਉਹਨਾਂ ਵੱਲੋਂ ਵੱਡੀ ਮੀਟਿੰਗ ਨੂੰ ਸੰਬੋਧਨ ਕੀਤਾ ਗਿਆ ਤੇ ਨਾਲ-ਨਾਲ ਇੱਕ ਵਿਸ਼ਵਾਸ ਦਿਵਾਇਆ ਗਿਆ ਕਿ ਪੰਜਾਬ 'ਚੋਂ ਸਰਕਾਰ ਦਾ ਜਿਹੜਾ ਮਿਸ਼ਨ ਸੀਗਾ ਉਸ ਨੂੰ ਰੰਗਲਾ ਪੰਜਾਬ ਬਣਾਉਣ ਦਾ, ਉਹ ਬਣਾਇਆ ਜਾਊਗਾ ਤੇ ਨਸ਼ੇ ਨੂੰ ਜਿਹੜਾ ਵਾ ਜੜ ਤੋਂ ਖਤਮ ਕੀਤਾ ਜਾਊਗਾ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਦੇ ਨਾਲ The Summer News Punjab ਦੇ ਲਈ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।